Punjab ਦੇ ਵਿੱਚ ਗੁੰਡਾਗਰਦੀ ਦਿਨੋ ਦਿਨ ਵੱਧਦੀ ਜਾ ਰਹੀ ਹੈ। ਇੱਕ ਪਾਸੇ ਤਾਂ Punjab ਸਰਕਾਰ ਕਹਿੰਦੀ ਹੈ ਕਿ Punjab ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਸਭ ਤੋਂ ਜ਼ਿਆਦਾ ਮਜ਼ਬੂਤ ਹੈ ਤੇ ਦੂਜੇ ਪਾਸੇ ਇਹੋ ਜਿਹੀਆਂ ਖਬਰਾਂ ਸਾਨੂੰ ਸੋਚਣ ਤੇ ਮਜਬੂਰ ਕਰਦੀ ਹੈ ਕਿ ਸਾਡਾ Punjab ਗੁੰਡਾਗਰਦੀ ਦੇ ਵਿੱਚ ਤੇ ਲਾਅ ਐਂਡ ਆਰਡਰ ਦੇ ਵਿੱਚ ਕਿੱਥੇ ਜਾ ਰਹੀ ਹੈ। ਖਬਰ ਜਲੰਧਰ ਦੇ ਬੱਸ ਸਟੈਂਡ ਨੰਬਰ ਇੱਕ ਦੇ ਗੇਟ ਅੱਗੇ ਦੀ ਹੈ, ਜਿੱਥੇ ਦਸ ਤੋਂ ਪੰਦਰਾਂ ਨਕਾਬਪੋਸ਼ ਨੌਜਵਾਨਾਂ ਨੇ ਢਾਬੇ ਤੇ ਦੁਕਾਨ ਦੇ ਵਿੱਚ ਜਾ ਕੇ ਭੰਨਤੋੜ ਕੀਤੀ। ਇਹ ਘਟਨਾ ਦੀ ਸੀਸੀਟੀਵੀ ਤਸਵੀਰ ਸਾਹਮਣੇ ਆਈ ਹੈ ਤੇ ਸੀਸੀਟੀਵੀ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਨੌਜਵਾਨਾਂ ਨੇ ਕਿਸ ਤਰੀਕੇ ਦੇ ਨਾਲ ਭੰਨਤੋੜ ਕੀਤੀ ਹੈ। ਨਕਾਬਪੋਸ਼ ਨੌਜਵਾਨਾਂ ਨੇ ਢਾਬਿਆਂ ਤੇ ਕੰਮ ਕਰਦੇ ਸੁਰੱਖਿਆ ਗਾਰਡਾਂ ਅਤੇ ਪ੍ਰਵਾਸੀਆਂ ਦੀ ਕੁੱਟਮਾਰ ਵੀ ਕੀਤੀ ਹੈ। ਸੁਰੱਖਿਆ ਗਾਰਡ ਤੇ ਢਾਬਾ ਮਾਲਕ ਨੇ ਜਲੰਧਰ ਬੱਸ ਸਟੈਂਡ ਚੌਕੀ ਤੇ ਦਿੱਤੀ ਸ਼ਿਕਾਇਤ ਤੇ ਪੁਲਿਸ ਨੇ ਸਖਤ ਕਾਰਵਾਈ ਕਰਨ ਦਾ ਭਰੋਸਾ ਵੀ ਦਿੱਤਾ ਹੈ।
ਹਾਂਜੀ ਭਾਜੀ, ਕੀ ਨਾਂ ਹੈ ਜੀ?
ਮੇਰਾ ਨਾਮ ਇੰਦਰਜੀਤ ਹੈ ਜੀ।
ਕੀ ਪੂਰਾ ਮਾਮਲਾ ਹੋਇਆ?
ਭਾਜੀ, ਇਹ ਕੱਲ੍ਹ ਰਾਤ ਨਾ ਪੰਦਰਾਂ ਵੀਹ ਬੰਦੇ ਆਏ ਆ, ਰਾ- ਰਾਤੀ ਪੰਦਰਾਂ ਵੀਹ ਬੰਦੇ ਆਏ ਆ।
ਜੀ।
ਇਹਨਾਂ ਨੇ ਆ ਕੇ ਨਾ ਦੁਕਾਨ 'ਤੇ ਭੰਨ ਤੋੜ ਕੀਤੀ ਹੈ। ਸਾਡਾ ਨਾ ਇਹਨਾਂ ਨਾਲ ਚੱਲਦਾ ਪਿਆ ਵਾ ਆਪਣਾ ਪ੍ਰੋਪਰਟੀ ਦਾ ਕੇਸ ਚੱਲ ਰਿਹਾ। ਸਾਡੇ ਇਹ ਸ਼ੋਪ ਸਾਹਿਬ ਪੰਜਾਹ ਸਾਲ ਤੋਂ ਅਸੀਂ ਢਾਬਾ ਕਰਦੇ ਰਹੇ ਹਾਂ। ਮੇਰੇ ਦਾਦਾ ਜੀ ਕਰਦੇ ਸੀ, ਮੇਰੇ ਫਾਦਰ ਸਾਹਿਬ। ਬਟ ਕਰੋਨਾ ਤੋਂ ਬਾਅਦ ਸਾਡਾ ਢਾਬਾ ਸਟੈਂਡ ਨਹੀਂ ਹੋ ਪਾਇਆ ਭਾਜੀ। ਕਰੋਨਾ ਦਾ ਸਾਰਾ ਤੁਹਾਨੂੰ ਪਤਾ ਹੀ, ਕਾਰੋਬਾਰ ਬੰਦ ਕਰਤਾ। ਉਸ ਤੋਂ ਬਾਅਦ ਮੈਂ ਦਵਾਈਆਂ ਦਾ ਕੰਮ ਕਰਦਾ ਸੀ, ਪਿਛਲੇ ਤੇਰਾਂ ਸਾਲ ਤੋਂ ਮੈਂ ਕੰਮ ਕਰ ਰਿਹਾ ਵਾਂ। ਫਿਰ ਮੈਂ ਡਾਕਟਰ ਬਲਵਿੰਦਰ ਸਿੰਘ ਵਾਲੀਆ ਨਾਲ ਰਲ ਕੇ ਮੈਂ ਕੰਮ ਸ਼ੁਰੂ ਕੀਤਾ ਵਾ ਦਵਾਈਆਂ ਦਾ। ਠੀਕ ਹੈ ਜੀ।
ਜੀ।
ਮੈਂ ਐਮ ਆਰ, ਮੈਂ ਇਹਨਾਂ ਦਾ ਔਡਰ ਵਗੈਰਾ ਮੈਂ ਲੈ ਕੇ ਆਉਂਦਾ ਵਾਂ। ਅਤੇ ਇਹ ਭਾਜੀ ਜਸਵੰਤ ਸਿੰਘ ਹੈਗਾ ਵਾ, ਪੁੱਤਰ ਜਸਦੀਪ ਆ। ਅਤੇ ਭਾਜੀ, ਇਹ ਪਹਿਲੇ ਵੀ ਇਹਨਾਂ ਨੇ ਪਹਿਲੇ ਵੀ ਹਮਲਾ ਕੀਤਾ ਵਾ। ਹੁਣ ਆਪਾਂ ਇਹਨਾਂ ਤੋਂ ਡਰ ਕੇ ਨਾ ਆਪਾਂ ਸਿਕਿਉਰਿਟੀ ਗਾਰਡ ਰੱਖਿਆ ਸੀਗਾ ਅਤੇ ਰਾਤੀ ਇਹਨਾਂ ਨੇ ਨਾ ਸਿਕਿਉਰਿਟੀ ਗਾਰਡ ਨੂੰ ਕੁੱਟਿਆ ਵਾ ਅਤੇ ਸ਼ਟਰ ਦੀ ਭੰਨ ਤੋੜ ਕੀਤੀ, ਬੋਰਡ ਬੂਰਡ ਪਾੜੇ ਆ, ਉਹਦੇ ਇੱਟਾਂ ਮਾਰੀਆਂ ਮੁੰਡੇ ਦੇ। ਉਹਦਾ ਭਾਜੀ ਆਪਾਂ ਉਹ ਚੰਗਾ ਮੁੰਡਾ ਵਾ, ਉਹਦਾ ਫੋਨ ਵੀ ਖੋਹ ਕੇ ਲੈ ਗਏ ਆ। ਅਤੇ ਨਾ ਇੱਕ ਦੁਕਾਨ ਛੱਡ ਕੇ ਨਾਲ ਢਾਬਾ ਵਾ। ਇਹ ਸਾਰੀ ਪ੍ਰੋਪਰਟੀ ਇੱਕੋ ਅ, ਬੰਦੇ ਦੀ, ਜਿਹੜਾ ਮਾਲਕ ਆ ਉਹ ਐਕਚੁਅਲ 'ਚ ਬਾਹਰ ਆ, ਜਿਹਨੇ ਹਮਲਾ ਕਰਾਇਆ ਇਹ ਸਾਲਾ ਵਾ। ਠੀਕ ਹੈ ਜੀ। ਇਹ ਧੱਕੇ ਨਾਲ ਨਾ ਸਾਨੂੰ ਕਹਿੰਦਾ ਦੁਕਾਨ ਖਾਲੀ ਕਰ ਦਿਓ, ਕਹਿੰਦਾ ਮੈਨੂੰ ਕਰਾਉਣੀ ਆਉਂਦੀ ਹੈ। ਅਤੇ ਨਾਲ ਇੰਨੀ ਵਰਡਿੰਗ ਵੀ ਕਹਿ ਗਏ ਆ। ਫਿਰ ਕੱਲ੍ਹ ਰਾਤੀ ਕਹਿੰਦੇ ਫਿਰ ਆਪਾਂ ਆਉਣਾ ਵਾ ਹੁਣ ਨੈਕਸਟ ਟਾਈਮ। ਅਤੇ ਭਾਈ ਪੁਲਿਸ ਕੁਛ ਵੀ ਨਹੀਂ ਕਰਦੀ ਵੀ। ਅਸੀਂ ਸਾਰੇ ਤਾਂ ਚਾਰ ਨੰਬਰ ਥਾਣੇ ਹੋਏ ਆ, ਅਸੀਂ ਛੇ ਨੰਬਰ ਵੀ ਹੋਏ ਆ, ਅਸੀਂ ਦਸ ਨੰਬਰ ਵੀ, ਅਤੇ ਪੁਲਿਸ ਭਾਈ ਕੁਛ ਵੀ ਨਹੀਂ ਕਰਦੀ ਪਈ।
ਕਿੰਨੇ ਬੰਦੇ ਇਸ ਪੂਰੇ ਮਾਮਲੇ 'ਚ ਇੰਜਰਡ ਹੈ?
ਭਾਜੀ, ਇੰਜਰਡ ਸਿਰਫ ਇੱਕੋ ਬੰਦਾ ਹੋਇਆ, ਦੋ ਬੰਦੇ ਹੋਏ ਆ, ਇੱਕ ਸਾਡਾ ਸਿਕਿਉਰਿਟੀ ਗਾਰਡ ਔਰ ਇੱਕ ਢਾਬੇ ਦਾ ਜਿਹੜਾ ਬੰਦਾ ਸੀ ਨਾ ਅੰਦਰ, ਉਹ ਅੰਦਰ ਸੀਗਾ, ਉਹ ਰੋਟੀ ਖਾਣ ਡਿਆ ਸੀਗਾ, ਉਹਨੂੰ ਵੀ ਕੁੱਟ ਗਏ।
ਵਿਅਕਤੀਆਂ ਕੋਲ ਕੋਈ ਤੇਜ਼ ਹਥਿਆਰ ਵੀ ਹੈ?
ਹਾਂਜੀ ਸਰ, ਦਾਤ ਕਿਰਪਾਨਾਂ ਸੀ, ਸ਼ਟਰਾਂ 'ਤੇ ਕਿਰਪਾਨਾਂ ਵੱਜੀਆਂ ਵਾ। ਸੀਸੀਟੀਵੀ ਸੀਸੀਟੀਵੀ ਵਿੱਚ ਸਭ ਆਏ ਆ। ਇੱਕ ਮੁੰਡਾ ਇੱਕ ਹਾਂਜੀ, ਸੀਸੀਟੀਵੀ ਫੁਟੇਜ ਆ ਗਈ ਹੈ।
ਸੀਸੀਟੀਵੀ ਫੁਟੇਜ ਆਈ ਸਾਹਮਣੇ?
ਇੱਕ ਬੰਦਾ ਕੈਪਚਰ ਹੋਇਆ ਵਾ ਜਿਹਦਾ ਫੇਸ ਨਹੀਂ ਢੱਕਿਆ ਸੀਗਾ, ਬਾਕੀਆਂ ਨੇ ਸਾਰਿਆਂ ਨੇ ਫੇਸ ਢੱਕੇ ਹੋਏ ਸੀ।
ਅੱਛਾ ਜੀ।
ਔਰ ਇਹ ਭਾਜੀ ਪਿਛਲੀ ਵਾਰ ਉਹ ਜਸਵੰਤ ਸਿੰਘ ਦਾ ਮੁੰਡਾ ਆਇਆ ਸੀਗਾ, ਉਦੋਂ ਉਹ ਵੀ ਸੀਸੀਟੀਵੀ 'ਚ ਆਇਆ ਸੀ। ਉਹ ਵੀ ਸੀਸੀਟੀਵੀ ਮੇਰੇ ਕੋਲ ਹਜੇ ਤੱਕ ਪਈ ਹੈ। ਉਹ ਮੈਂ ਥਾਣੇ ਵੀ ਦਿਖਾਈ ਸੀ, ਪਰ ਉਹਦੀ ਕੋਈ ਕਾਰਵਾਈ ਨਹੀਂ ਹੋਈ। ਠੀਕ ਹੈ ਜੀ। ਅਤੇ ਉਲਟਾ ਪੁਲਿਸ ਉਹਨਾਂ ਨਾਲ ਰਲੀ ਪਈ ਹੈ, ਪਤਾ ਨਹੀਂ ਕੀ ਹੈ। ਮੈਨੂੰ।
ਆਪਣਾ ਚੌਂਕ ਮਾਡਲ ਟਾਊਨ ਦੇ ਐਸ ਐਚ ਓ ਆ, ਮੈਨੂੰ ਉਹਨਾਂ ਨੇ ਪਰਸਨਲ ਬੁਲਾਇਆ ਸੀਗਾ। ਮੈਂ ਗਿਆ ਸੀਗਾ, ਮੈਨੂੰ ਕਹਿੰਦੇ ਤੇਰਾ ਕੰਪਰੋਮਾਈਜ਼ ਕਰਾਉਣੀ, ਬੋਲ ਕਿੰਨੇ ਪੈਸੇ ਲੈਣੇ? ਮੈਂ ਕਿਹਾ ਮੈਂ ਦੁਕਾਨ ਕਰਨੀ, ਮੈਂ ਕਿਉਂ ਕਰਾਂ, ਮੈਂ ਪੈਸੇ ਮੈਂ ਕੀ ਕਰਨੇ ਪੈਸੇ?
ਕਦੋਂ ਬੁਲਾਇਆ ਗਿਆ ਸੀ?
ਇਹ ਸਰ ਇਹ ਮਹੀਨਾ ਪਹਿਲੇ ਦੀ ਗੱਲ ਆ। ਉੱਥੇ ਮੇਰੇ ਫਾਦਰ ਸਾਹਿਬ ਨੂੰ ਨਾ ਜ਼ਬਰਦਸਤੀ ਚੱਕ, ਕਦੀ ਵੀ ਭਾਈ ਥਾਣੇ ਚੋਂ ਐਸ ਐਚ ਓ ਕਦੀ ਦੁਕਾਨ 'ਤੇ ਨਹੀਂ ਜਾਂਦਾ ਹੁੰਦਾ। ਦੁਕਾਨ 'ਤੇ S H O S H O ਦੀ ਫੁਟੇਜ ਵੀ ਮੇਰੇ ਕੋਲ ਪਈ ਹੋਈ ਹੈ। ਐਸ ਐਚ ਓ ਖੁਦ ਆਇਆ ਸੀਗਾ, ਮੇਰੇ ਫਾਦਰ ਸਾਹਿਬ ਨੂੰ ਲੈ ਗਿਆ ਜ਼ਬਰਦਸਤੀ। ਭਾਜੀ ਕੋਈ ਕੋਈ ਆਪਾਂ ਕਤਲ ਥੋੜ੍ਹਾ ਕੀਤਾ ਜਾਂ ਕੋਈ ਨਸ਼ਾ ਵੇਚਦੇ ਹਾਂ, ਜਿਹੜਾ ਐਸ ਐਚ ਓ ਮੇਰੇ ਫਾਦਰ ਸਾਹਿਬ ਨੂੰ ਚੱਕ ਕੇ ਲੈ ਜਾਊਗਾ ਗੱਡੀ 'ਚ ਪਾ ਕੇ। ਅਤੇ ਭਾਜੀ ਅਸੀਂ ਪ੍ਰਸ਼ਾਸਨ ਤੋਂ ਅਸੀਂ ਮਾਨ ਸਾਹਿਬ ਤੋਂ ਇਹ ਮੰਗ ਕਰਦੇ ਹਾਂ ਕਿ ਸਾਡਾ ਕੋਰਟ ਕੇਸ ਚੱਲਦਾ ਪਿਆ, ਠੀਕ ਹੈ ਜੀ, ਜੱਜ ਸਾਹਿਬ ਨੇ ਫੈਸਲਾ ਕਰਨਾ ਵਾ, ਆਲਰੇਡੀ ਕੋਰਟ ਕੇਸ ਚੱਲਦਾ। ਇਹ ਬਾਰ ਬਾਰ ਸਰ ਹਮਲਾ ਕਰੀ ਜਾਂਦੇ ਆ ਸਾਡੀ ਸ਼ੋਪ 'ਤੇ। ਅਤੇ ਸਾਰੇ ਮਤਲਬ ਕਿ ਰਲੀ ਮਿਲੀ ਭਗਤ ਹੀ ਲੱਗਦੀ ਵੀ ਮੈਨੂੰ ਤਾਂ ਥਾਣਿਆਂ ਦੀ, ਕਿ ਜਿਹੜਾ ਬਾਰ ਮੌਕੇ 'ਤੇ ਪੀ ਸੀ ਆਰ ਮੌਕੇ 'ਤੇ ਖੜ੍ਹੀ ਵੀ ਸਰ, ਪੀ ਸੀ ਆਰ ਮੌਕੇ 'ਤੇ ਖੜ੍ਹੀ ਵੀ, ਕੋਈ ਬੰਦਾ ਨਹੀਂ ਬਾਹਰ ਨਿਕਲ ਗਿਆ। ਪੰਦਰਾਂ ਬੰਦੇ ਖੜ੍ਹੇ ਆ, ਦੇਖੋ ਜੀ, ਇੱਕ ਦੋ ਬੰਦਿਆਂ ਨੂੰ ਕੁੱਟਣ ਦੇ ਆ। ਵਿਚਲੀ ਦੁਕਾਨ ਸਾਈਕਲਾਂ ਵਾਲੀ ਆ, ਉਹਨੂੰ ਕੁਛ ਨਹੀਂ ਹੋਇਆ, ਉਹ ਵੀ ਦੁਕਾਨ ਉਹਨਾਂ ਦੀ ਹੈ, ਉਹਨੂੰ ਭਾਈ ਕੁਛ ਨਹੀਂ ਹੋਇਆ। ਇੱਕ ਸਾਡੀ ਦੁਕਾਨ, ਅਸੀਂ ਦੋਨਾਂ ਨੇ ਕੇਸ ਲਾਇਆ ਪਿਆ ਵਾ, ਉਹ ਧੱਕੇ ਨਾਲ ਸਾਡੇ ਕੋਲ ਦੁਕਾਨ ਖੋਹਣਾ ਚਾਹੁੰਦੇ ਆ।
S M Z news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।